ਬਾਣੀ ਦੀ ਤੁਕ ਸੁਣੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਤਾਂ ਗੁਰਬਾਣੀ ਵਿੱਚ ਲਿਖਿਆ ਹੈ। ਆਪਾਂ ਨਾਮਧਾਰੀਏ ਗੁਰਬਾਣੀ ਤੋਂ ਬਿਨਾਂ ਬਚ ਰਹਿ ਹੀ ਨਹੀਂ ਸਕਦੇ, ਸਾਡਾ ਤਾਂ ਆਧਾਰ ਹੀ ਗੁਰਬਾਣੀ ਹੈ। ਕੀ ਇਹ ਬਚਨ ਆਪ ਜੀ ਨੂੰ ਸਮਝ ਨਹੀਂ ਆਉਂਦੀ? ਇਹ ਇਸ ਤੋਂ ਅੱਗੇ ਇਹ ਗੁਟਕਾ ਸਤਿਗੁਰੂ ਰਾਮ ਸਿੰਘ ਜੀ ਦੇ ਹੁਕਮਨਾਮਿਆਂ ਦਾ ਤੇ ਭੈਣੀ ਸਾਹਿਬ ਦੇ ਨਾਮਧਾਰੀ ਦਰਬਾਰ ਤੋਂ ਛਪਿਆ ਹੋਇਆ, ਜਿਹੜਾ ਚਾਹੇ ਪੜ੍ਹ ਕੇ ਦੇਖ ਲਓ। ਸਾਡਾ ਨਹੀਂ, ਪੰਥ ਹਿਤੈਸ਼ੀਆਂ ਦਾ ਨਹੀਂ, ਬੇਮੁਖਾਂ ਦਾ ਨਹੀਂ, ਕਿਸੇ ਦਾ ਨਹੀਂ। ਤੁਹਾਡੇ ਜਿੱਥੇ ਤੁਹਾਡਾ ਕਬਜ਼ਾ ਉੱਥੋਂ ਦਾ ਛਪਿਆ। ਇਹਦੇ ਤਿੰਨ ਸੌ ਪਚਾਨਵੇਂ ਪੰਨੇ ਤੇ ਲਿਖਿਆ ਹੋਇਆ, ਸਰਬੱਤ ਖਾਲਸਾ ਮਿਲ ਕੇ ਰਹਿਣਾ।